ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ rajsandhu farming ਦੇ ਵਿੱਚ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ Nili Ravi ਦੀ ਤੁਹਾਨੂੰ ਇੱਕ ਟੇਢੇ ਕੱਟ ਦੇ ਵਿੱਚ ਦੋਸਤੋ ਕੱਟੀ ਦਿਖਾਉਣ ਜਾ ਰਹੇ ਹਾਂ। ਬਹੁਤ ਪਿਆਰੀ ਕੱਟੀ ਆ, ਖੂਬਸੂਰਤ ਕੱਟੀ ਆ ਦੋਸਤੋ। ਕਰੈਕਟਰ ਵਾਈਜ਼ ਵੇਖੋਗੇ ਬਹੁਤ ਵਧੀਆ, ਚੰਗੇ ਨਿਸ਼ਾਨ ਲੱਗੇ ਹੈਗੇ ਆ ਕੱਟੀ ਨੂੰ, ਕਰੈਕਟਰਿਸਟਿਕ ਬਹੁਤ ਜ਼ਿਆਦਾ ਵਧੀਆ ਹੈਗੇ ਨੇ। ਬਾਕੀ ਤੁਸੀਂ ਅੱਖਾਂ ਵੇਖੋ ਦੋਸਤੋ, ਮਣਕਣੀਆਂ ਅੱਖਾਂ ਨੇ, ਟੇਢਾ ਕੱਟ ਆ ਕੱਟੀ ਦਾ। ਅਗਲੇ ਪੈਰਾਂ 'ਤੇ ਦੋਸਤੋ ਨਿਸ਼ਾਨ ਨਹੀਂ ਹੈ, ਮਗਰਲੇ ਪੈਰਾਂ 'ਤੇ ਜਿਹੜੇ ਨਿਸ਼ਾਨ ਤੁਹਾਨੂੰ ਵੇਖਣ ਦੇ ਵਿੱਚ ਨਜ਼ਰ ਆਉਣਗੇ। ਪੂਛ ਉੱਪਰ ਤੱਕ ਵਾਈਟ ਆ ਦੋਸਤੋ। ਥੋੜ੍ਹੀ ਜਿਹੀ ਦੋਸਤੋ ਸਾਂਭ ਸੰਭਾਲ ਦੇ ਪੱਖੋਂ ਜਿਹੜੀ ਇਹ ਕੱਟੀ ਮਾਰ ਖਾਂਦੀ ਹੈਗੀ ਆ, ਵੀ ਕਿਤੇ ਨਾ ਕਿਤੇ ਜਿਹੜੀ ਮਾਲਕਾਂ ਵੱਲੋਂ ਥੋੜ੍ਹੀ ਜਿਹੀ ਸਾਂਭ ਸੰਭਾਲ ਦੇ ਵਿੱਚ ਕਸਰ ਰਹਿ ਗਈ ਆ। ਬਾਕੀ ਸਿੰਗਾਂ ਦੀ ਬਣਤਰ ਆ ਉਹ ਤੁਹਾਡੇ ਸਾਹਮਣੇ ਹੈਗੀ ਆ ਦੋਸਤੋ। ਪੂਛ ਉੱਪਰ ਤੱਕ ਵਾਈਟ ਹੈ, ਚਾਰ ਥਣਾਂ ਦੋਸਤੋ, ਚਾਰ ਥਣਾਂ ਦੇ ਵਿੱਚੋਂ ਇੱਕ ਥਣ ਤੁਹਾਨੂੰ ਵਾਈਟ ਮਿਲੇਗਾ, ਉਲਟ ਬਹਿਣੀ ਵਾਲਾ ਜਿਹੜਾ ਪਾਸਾ ਹੁੰਦਾ ਇੱਕ ਥਣ ਵਾਈਟ ਆ, ਚਾਰ ਥਣਾਂ ਗੈਬ ਬਣਤਰ ਬਹੁਤ ਸੋਹਣਾ ਹੈਗਾ ਕੱਟੀ ਦਾ ਥਣਾਂ ਦੇ ਵਿੱਚ ਜੇਕਰ ਵੇਖੀਏ। ਬਾਕੀ ਮਨਕਣੀ ਅੱਖ ਆ ਦੋਸਤੋ, ਜ਼ਰੂਰ ਤੁਸੀਂ ਵੇਖੋ, ਬਿੱਲੀ ਅੱਖ ਆ, ਮਨਕਣੀ ਅੱਖ ਆ। ਦੂਜੇ ਪਾਸੇ ਵਾਲੀ ਅੱਖ ਆ ਦੋਸਤੋ, ਉਹ ਵੀ ਬਹੁਤ ਜ਼ਿਆਦਾ ਖੂਬਸੂਰਤ ਆ। ਆਹ ਦੇਖੋ ਦੋਸਤੋ, ਦੋਵੇਂ ਅੱਖਾਂ ਦੋਸਤੋ ਮਨਕਣੀਆਂ ਅੱਖਾਂ ਨੇ, ਬਿਲਕੁਲ ਬਿੱਲੀਆਂ ਅੱਖਾਂ ਨੇ ਤੇ ਕੋਲਿਆਂ ਵਿੱਚ ਬਿਲਕੁਲ ਲਾਲੀ ਆ, ਰੈਡਨੈਸ ਜਿਹੜੀ ਆ ਕੋਲਿਆਂ ਦੇ ਵਿੱਚ ਕੱਟੀ ਦੇ ਤੁਹਾਨੂੰ ਨਾਰਮਲ ਦੇਖਣ ਦੇ ਵਿੱਚ ਮਿਲੇਗੀ। ਬਰੀਕ ਸਕਿਨ ਆ, ਬਰੀਕ ਚਮੜੀ ਆ। ਮੁੱਲ ਦੋਸਤੋ 25,000 ਰੁਪਈਆ ਜਿਹੜੀ ਇਸ ਕੱਟੀ ਦੀ ਜਿਹੜੀ ਡਿਮਾਂਡ ਕਰਦੇ ਆ ਵੀਰ ਹੋਣੀ। ਨੰਬਰ ਮੈਂ ਚੱਲਦੇ ਕਰ ਦੂੰਗਾ, ਚੰਗੀ ਲੱਗੇ ਕੱਟੀ ਪੜਤੇ 'ਚ ਹੋਵੇ ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਵੀਡੀਓ ਵੇਖਣ ਲਈ ਧੰਨਵਾਦ।